ਕੁੱਤੇ ਰੱਖਣ ਦੇ ਸ਼ੌਕੀਨਾਂ ਲਈ ਵੱਡੀ ਖਬਰ ਹੈ। ਦਰਅਸਲ ਹੁਣ ਜਿੱਥੇ ਖਤਰਨਾਕ ਨਸਲ ਵਾਲੇ ਕੁੱਤੇ ਰੱਖਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਉੱਥੇ ਹੀ ਘਰ 'ਚ ਕੁੱਤਾ ਰੱਖਣ ਲਈ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ, ਜਿਨ੍ਹਾਂ ਨੂੰ ਨਾ ਮੰਨਣਾ ਬਹੁਤ ਮਹਿੰਗਾ ਪੈ ਸਕਦਾ ਹੈ। ਜਾਣਕਾਰੀ ਮੁਤਾਬਕ ਚੰਡੀਗੜ੍ਹ 'ਚ American bully dog, American pitbull, pitbull terrier, bull terrier, Cane Corso, Dogo Argentina ਜਾਂ ਰੋਟਵੀਲਰ ਨਸਲ ਦੇ ਕੁੱਤਿਆਂ ਨੂੰ ਰੱਖਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹ ਪਾਬੰਦੀ Chandigarh Pet and Community Dog Bylaws ਦੇ ਤਹਿਤ ਲਗਾਈ ਗਈ ਹੈ। ਨਵੇਂ ਨਿਯਮਾਂ ਦੇ ਤਹਿਤ ਨਗਰ ਨਿਗਮ 'ਚ ਪਾਲਤੂ ਕੁੱਤਿਆਂ ਦੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਅਤੇ ਇਸ ਲਈ 500 ਰੁਪਏ ਦੇਣੇ ਪੈਣਗੇ। ਹਰ 5 ਸਾਲ ਬਾਅਦ ਕੁੱਤਿਆਂ ਦੀ ਰਜਿਸਟ੍ਰੇਸ਼ਨ ਰੀਨਿਊ ਹੋਵੇਗੀ। ਇਸ ਤੋਂ ਇਲਾਵਾ Rose Garden, Rock Garden, Shivalik Garden, ਜਾਪਾਨੀ ਪਾਰਕ, ਬੋਟੈਨੀਕਲ ਪਾਰਕ ਅਤੇ ਨਗਰ ਨਿਗਮ ਨਾਲ ਸੰਬੰਧਿਤ ਪਾਰਕਾਂ 'ਚ ਕੁੱਤਿਆਂ ਦੇ ਦਾਖਲੇ ਤੇ ਪਾਬੰਦੀ ਲਗਾਈ ਗਈ ਹੈ। ਨਿਰਧਾਰਤ ਥਾਵਾਂ ਤੇ ਹੀ ਕੁੱਤਿਆਂ ਨੂੰ ਖਾਣਾ ਪਾਇਆ ਜਾ ਸਕੇਗਾ। ਕੁੱਤਿਆਂ ਨੂੰ ਇੱਧਰ-ਉੱਧਰ ਖਾਣਾ ਪਾਉਣ ਤੇ 10,000 ਰੁਪਏ ਦਾ ਜੁਰਮਾਨਾ ਹੋਵੇਗਾ। ਜੇਕਰ ਗੁਆਂਢੀ ਨੂੰ ਇਤਰਾਜ਼ ਹੈ ਤਾਂ ਉਸਦੇ ਘਰ ਬਾਹਰ ਕੁੱਤਾ ਨਹੀਂ ਘੁੰਮ ਸਕੇਗਾ। ਇਸ ਤੋਂ ਇਲਾਵਾ ਕੁੱਤੇ ਨੂੰ ਸੈਰ ਕਰਵਾਉਂਦੇ ਸਮੇਂ ਉਸਦੇ ਮਲ ਮੂਤਰ ਨੂੰ ਚੁੱਕਣ ਲਈ ਉਪਕਰਨ ਰੱਖਣੇ ਪੈਣਗੇ। ਨਿਯਮ ਤੋੜਨ ਤੇ ਕੁੱਤੇ ਨੂੰ ਜ਼ਬਤ ਕਰ ਲਿਆ ਜਾਵੇਗਾ ਅਤੇ 10 ਦਿਨਾਂ 'ਚ ਜੁਰਮਾਨਾ ਨਾ ਭਰਿਆ ਤਾਂ ਕੁੱਤੇ ਦੀ ਨਿਲਾਮੀ ਕਰ ਦਿੱਤੀ ਜਾਵੇਗੀ। ਜੁਰਮਾਨਾ ਨਾ ਭਰਨ ਤੇ ਪਾਣੀ ਦੇ ਬਿੱਲ ਜਾਂ ਪ੍ਰਾਪਰਟੀ ਟੈਕਸ ਨਾਲ ਜੁੜ ਕੇ ਜੁਰਮਾਨਾ ਆਵੇਗਾ। ਇਸ ਤੋਂ ਇਲਾਵਾ 5 ਮਰਲੇ ਵਾਲੇ ਘਰ 'ਚ ਸਿਰਫ ਇੱਕ ਕੁੱਤਾ, ਤਿੰਨ ਮੰਜ਼ਲਾ ਘਰ 'ਚ ਪ੍ਰਤੀ ਮੰਜ਼ਲ ਇੱਕ ਕੁੱਤਾ, 10 ਮਰਲੇ ਘਰ 'ਚ ਦੋ ਕੁੱਤੇ, 12 ਮਰਲੇ ਘਰ 'ਚ ਤਿੰਨ ਕੁੱਤੇ ਅਤੇ ਇੱਕ ਕਨਾਲ ਘਰ 'ਚ ਚਾਰ ਕੁੱਤੇ ਰੱਖਣ ਦੀ ਇਜਾਜ਼ਤ ਹੈ।